ਇਹ 5 ਤੇ 6 ਦੀ ਦਰਮਿਆਨੀ ਰਾਤ ਨੂੰ ਸਾਡੀ CIA 2 ਦੀ ਟੀਮ ਹੈ ਜਿਹੜੀ, ਉਹ ਗਸ਼ਤ ਦੇ ਸਬੰਧ ਦੇ ਵਿੱਚ ਸੀਗੀ ਇਧਰ ਭੁੱਚੋ ਏਰੀਏ ਦੇ ਵਿੱਚ, ਰਾਮਪੁਰਾ ਭੁੱਚੋ ਰੋਡ, ਮੇਨ ਰੋਡ ਵਗੈਰਾ ਗਸ਼ਤ ਦੇ ਸਬੰਧ ਵਿੱਚ ਉੱਥੇ ਹਾਜ਼ਰ ਸੀ। ਤਾਂ ਉਹਨਾਂ ਨੇ ਇੱਕ ਟਰਾਲਾ ਨੰਬਰੀ RJ 01 GD 3302, ਵੱਡਾ ਟਰਾਲਾ ਜਿਹੜਾ ਲੋਡ ਸੀਗਾ, ਤੇ ਉਹਨੂੰ ਸ਼ੱਕ ਦੀ ਬਿਨਾ ਤੇ ਚੈੱਕ ਕੀਤਾ। ਜਦੋਂ ਮੁੰਡਾ ਉਹਦੇ ਵਿੱਚ ਹੱਥ ਉੱਪਰ ਚੜਿਆ ਹੋਇਆ ਸੀਗਾ, ਤਾਂ ਇਹਨਾਂ ਨੇ ਸ਼ੱਕ ਦੀ ਬਿਨਾ ਤੇ ਚੈੱਕ ਕੀਤਾ ਉਹਨੂੰ। ਤਾਂ ਇਹਨਾਂ ਨੂੰ ਕੋਈ ਸ਼ੱਕੀ ਚੀਜ਼ ਹੋਣ ਦਾ ਜਦੋਂ ਉੱਥੇ ਇਲਮ ਹੋਇਆ ਜਾਂ ਲੱਗਿਆ ਵੀ ਸ਼ੱਕੀ ਚੀਜ਼ ਹੈ, ਤਾਂ ਉਹਨੂੰ ਚੈੱਕ ਕਰਨ ਤੇ ਜੀ ਉਹਨਾਂ ਨੇ ਮੈਨੂੰ ਇੱਕ PCR ਤੇ ਇਤਲਾਹ ਦਿੱਤੀ ਵੀ ਇੱਕ ਗਜ਼ਟਿਡ ਅਫਸਰ ਮੌਕੇ ਤੇ ਭੇਜਿਆ ਜਾਵੇ। ਮੈਂ ਵੀ ਉੱਥੇ ਮੌਕੇ ਤੇ ਹਾਜ਼ਰ ਗਿਆ। ਅਸੀਂ ਜਦੋਂ ਉਹਨੂੰ ਚੈੱਕ ਕੀਤਾ, ਪ੍ਰੋਪਰ ਜਾ ਕੇ ਉਹਦੀ ਤਲਾਸ਼ੀ ਕੀਤੀ, ਚੈੱਕ ਕੀਤਾ, ਤਾਂ ਉਹਦੇ ਵਿੱਚੋਂ ਸਾਨੂੰ 20 ਗੱਟੇ ਭੁੱਕੀ ਚੂਰਾ ਪੋਸਤ ਦੇ ਜਿਹੜੇ ਡੋਡਿਆਂ ਦੇ ਮਿਲੇ, ਜਿਹੜੇ ਕਿ 20 ਗੱਟੇ, 20 ਕਿਲੋ ਦਾ ਹਰੇਕ ਗੱਟਾ ਹੈ। 4 ਕੁਇੰਟਲ ਭੁੱਕੀ ਚੂਰਾ ਪੋਸਤ ਤੋਂ ਟਰੱਕ ਦੇ ਵਿੱਚੋਂ ਬਰਾਮਦ ਹੋਈ ਹੈ ਜੀ। ਵਿਅਕਤੀ ਜੀ ਹੈਗਾ ਇਹ ਸੁਨੀਲ ਕੁਮਾਰ ਰਾਵਤ ਹੈ, ਪੁੱਤਰ ਹੈਗਾ ਭਾਗਚੰਦ, ਵਾਸੀ ਵਿਲੇਜ ਮਾਜਰਾ ਆਬ ਹੈਗਾ, ਤਹਿਸੀਲ ਤੇ ਥਾਣਾ ਹੈਗਾ ਇਹਦਾ ਬਿਨਾਏ, ਡਿਸਟ੍ਰਿਕਟ ਅਜਮੇਰ, ਰਾਜਸਥਾਨ ਦਾ ਰਹਿਣ ਵਾਲਾ ਹੈ ਜੀ ਇਹ। ਇਹ ਗੱਡੀ ਹਜੇ ਵਿਸ਼ਾ ਹੈਗਾ ਜੀ, ਤਫਤੀਸ਼ ਦਾ ਵਿਸ਼ਾ ਹੈ, ਤਾਂ ਅੱਗੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਇਹ ਡਰਾਈਵਰ ਸੀਗਾ ਉਹਤੇ ਜੀ, ਉੱਥੋਂ ਗੱਡੀ ਲੈ ਕੇ ਆਇਆ। ਇਹ ਜੈਪੁਰ ਤੋਂ ਇਹ ਗੱਡੀ ਲੈ ਕੇ ਆਇਆ, ਇਹਨੂੰ ਜੈਪੁਰ ਤੋਂ ਗੱਡੀ ਫੜਾਈ ਹੈ ਵੀ ਪੰਜਾਬ 'ਚ ਲੈ ਕੇ ਜਾਣੀ ਹੈ, ਉੱਥੇ ਕਿਤੇ ਮੋਗੇ ਸਾਈਡ ਲੈ ਕੇ ਜਾਣੀ ਹੈ ਕਿਤੇ।
ਕਿੰਨੇ ਜਾਣੇ ਸੀ ਸਰ?
ਇਹ ਇਕੱਲਾ ਹੀ ਸੀਗਾ ਜੀ।
ਇਹ ਪਤਾ ਲੱਗਾ ਵੀ
ਉਹਨੂੰ ਇਹ ਨਹੀਂ ਹੈ ਬਿਲਕੁਲ ਪਤਾ ਜੀ। ਉਹ ਤਾਂ ਇੱਕ ਟਰੱਕ ਜਿਹੜਾ ਹੈਗਾ ਉੱਥੋਂ ਕਹਿੰਦਾ ਮੈਨੂੰ ਜੈਪੁਰ ਤੋਂ ਉਹਨਾਂ ਨੇ ਗੱਡੀ ਫੜਾਤੀ, ਵਿੱਚ ਜਿਹਦੇ ਵਿੱਚ ਕਿ ਸੀਮੈਂਟ ਲੋਡ ਸੀ। ਇੱਥੇ ਵੀ ਦੱਸਣਾ ਬਣਦਾ ਵੀ ਉਹਦੇ ਵਿੱਚ ਉੱਥੇ ਸੀਮੈਂਟ ਲੋਡ ਸੀਗਾ, ਸੀਮੈਂਟ ਦੀ ਲੋਡਡ ਗੱਡੀ ਸੀਗੀ, ਵੀ ਉਹਨੂੰ ਗੱਡੀ ਫੜਾਤੀ ਵੀ ਮੋਗੇ ਜਾ ਕੇ ਤੂੰ ਰੁਕ ਜਾ ਢਾਬੇ ਤੇ, ਤੈਨੂੰ ਬਾਅਦ ਚ ਉੱਥੋਂ ਆਪੇ ਤੇਰੇ ਨਾਲ ਰਾਬਤਾ ਕਾਇਮ ਕਰਾਂਗੇ ਤੇ ਉੱਥੇ ਜਾ ਕੇ ਤੈਨੂੰ ਪਤਾ ਲੱਗ ਜੂਗਾ ਆਪੇ। ਇਹ ਹਜੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਕਿੱਥੋਂ ਲੈ ਕੇ ਆਇਆ ਇਹ, ਕਿਹਦਾ ਮਾਲ ਸੀਗਾ, ਕਿਹਨੂੰ ਅੱਗੇ ਹੈਂਡਓਵਰ ਕਰਨਾ ਸੀਗਾ, ਕਿੱਥੇ ਪਹੁੰਚਣਾ ਸੀਗਾ। ਇਹ ਸਾਰਾ ਅਸੀਂ ਤਫਤੀਸ਼ ਦੇ ਵਿੱਚ ਲੈ ਕੇ ਆਵਾਂਗੇ। ਇਹਦੇ ਬੈਕਵਰਡ ਲਿੰਕਸ ਹੈ, ਫਾਰਵਰਡ ਲਿੰਕਸ ਹੈ, ਸਾਰੇ ਹੀ ਕਲੀਅਰ ਕਰਾਂਗੇ।
ਇਹਦੇ ਤੇ ਮਾਮਲਾ ਤਾਂ ਨਹੀਂ ਕੋਈ ਪਹਿਲਾਂ ਦਰਜ?
ਨਹੀਂ, ਪਹਿਲਾਂ ਕੋਈ ਮਾਮਲਾ ਨਹੀਂ ਜੀ। ਇਹ 21 22 ਸਾਲ ਦਾ ਮੁੰਡਾ ਹੈਗਾ ਤੇ ਫਿਲਹਾਲ ਕੋਈ ਗੱਲ ਸਾਹਮਣੇ ਨਹੀਂ ਇਹਦੇ ਮੁਕਾਬਲੇ ਦਰਜ ਹੁੰਦੀ। ਬਾਕੀ ਦਾ ਰਿਕਾਰਡ ਵਗੈਰਾ ਚੈੱਕ ਉੱਥੋਂ ਕਰਦੇ ਆ।